Help for Animal, People for Animal ਦੇ ਬੈਨਰ ਥੱਲੇ ਮਨੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ। ਸਾਰੇ ਡੌਗ ਲਵਰਸ ਇਕੱਠੇ ਹੋਏ ਆ ਔਰ ਇਹ ਪੂਰੇ ਹਿੰਦੁਸਤਾਨ 'ਚ ਜਿਹੜੇ ਹੈਗੇ ਨੇ, ਇਹਨਾਂ ਬੇਜ਼ੁਬਾਨਾਂ ਦੀ ਜਾਨ ਨੂੰ ਬਚਾਉਣ ਵਾਸਤੇ ਜ਼ੁਬਾਨ ਵਾਲੇ ਜਿੰਨੇ ਲੋਕ ਨੇ ਉਨ- ਉਹਨਾਂ ਨਾਲ ਸਿੰਪਥੀ ਪੈਦਾ ਕਰ ਰਹੇ ਨੇ, ਕਿਉਂਕਿ ਇੱਕ ਜਿਹੜੀ ਸਰਕਾਰ ਹੈ, ਦਿੱਲੀ ਦੀ ਸਰਕਾਰ ਨੇ ਸੁਪਰੀਮ ਕੋਰਟ ਨੂੰ ਗੁੰਮਰਾਹ ਕਰਕੇ ਇੱਕ ਫੈਸਲਾ ਕਰਵਾਇਆ ਹੈਗਾ ਕਿ ਜਿਹੜੇ ਉੱਥੇ ਦੇ ਔਰ ਨੇਅਰ there ਦੇ ਜਿੰਨੇ ਵੀ ਸਟਰੀਟ ਡੌਗ ਨੇ, ਉਹਨਾਂ ਨੂੰ ਚੱਕ ਕੇ ਸ਼ੈਲਟਰ ਦੇ ਵਿੱਚ ਭੇਜਿਆ ਜਾਵੇ, ਜੋ ਕਿ ਬਿਲਕੁਲ ਨਾਮੁਮਕਿਨ ਹੈ। ਇਹਨਾਂ ਉੱਥੇ ਇਹਨਾਂ ਕੋਲ ਸ਼ੈਲਟਰ ਦਾ, ਡੌਗਸ ਨੂੰ ਦਾ ਕੀ ਸੰਭਾਲਣ ਦੀ ਵਿਵਸਥਾ, ਇਹਨਾਂ ਕੋਲ ਉੱਥੇ ਇਨਸਾਨ ਨਹੀਂ ਸੰਭਾਲੇ ਜਾਂਦੇ, ਜਿਹੜੇ ਕਿ ਹਸਪਤਾਲਾਂ ਦੇ ਵਿੱਚ ਗਰੀਬ ਲੋਕ ਮਰਦੇ ਪਏ ਨੇ। ਅੱਜ ਤੱਕ ਨਾ ਗੁਟਕਾ ਬੰਦ ਕਰਾ ਸਕੇ ਨੇ ਜਿਹਦੇ ਨਾਲ ਕੈਂਸਰ ਫੈਲਦਾ, ਨਾ ਜਰਦਾ ਬੰਦ ਕਰਾ ਸਕੇ ਨੇ, ਨਾ ਕਿਸੇ ਰੇਪਿਸਟ ਦੇ ਜਿਹੜੇ ਨੇ ਉਹਨਾਂ ਨੂੰ ਸਜ਼ਾਵਾਂ ਦਵਾ ਸਕਦੇ ਨੇ। ਗੈਂਗਸਟਰ ਸਾਡੇ ਦੇਸ਼ ਦੇ ਵਿੱਚ ਸ਼ਰੇਆਮ ਘੁੰਮਦੇ ਨੇ। ਆ ਜਿਹੜੇ ਬੇਜ਼ੁਬਾਨ ਲੋਕਾਂ ਨਾਲ ਪਿਆਰ ਕਰਦੇ ਨੇ, ਇਹਨਾਂ ਦਾ ਹੋਰ ਕੁਝ ਨਹੀਂ ਚੱਲਿਆ ਤਾਂ ਇਹਦੇ ਤੇ ਅਤਿਆਚਾਰ ਕਰਦੇ ਨੇ। ਦਿੱਲੀ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਹੋਸ਼ ਆਓ, ਨਹੀਂ ਤੇ ਜਿਹੜਾ ਤੁਹਾਡਾ ਇਲੈਕਸ਼ਨ ਹੋਏਗਾ ਨਾ, ਉਸ ਦੇ ਵਿੱਚ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ। ਜੇ ਪਬਲਿਕ ਸਰਕਾਰਾਂ ਬਣਾ ਸਕਦੀ ਤਾਂ ਪਬਲਿਕ ਸਰਕਾਰਾਂ ਗ- ਗਿਰਾ ਵੀ ਸਕਦੀ ਆ। ਅਸੀਂ ਇਹ ਬੇਜ਼ੁਬਾਨਾਂ ਲਈ ਇਨਸਾਫ ਲੈ ਕੇ ਰਵਾਂਗੇ।
ਦੇਖੋ ਜੀ, ਅੱਜ ਲੁਧਿਆਣੇ ਦੇ ਵਿੱਚ ਸਾਡਾ ਹੈਲਪ ਫੋਰ ਐਨੀਮਲ ਤੇ ਪੀਪਲ ਫੋਰ ਐਨੀਮਲ ਤੇ ਹੋਰ ਵੀ ਦੋ ਤਿੰਨ ਸੰਸਥਾਵਾਂ ਵੱਲੋਂ ਲੁਧਿਆਣੇ ਦੇ ਵਿੱਚ ਬੜਾ ਵੱਡਾ ਐਨੀਮਲ ਲਵਰਸ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਹੜਾ ਕਿ ਗਿਆਰਾਂ ਅਗਸਤ ਨੂੰ ਸੁਪਰੀਮ ਕੋਰਟ ਨੇ ਇੱਕ ਆਰਡਰ ਪਾਸ ਕੀਤਾ ਹੈ। ਦਿੱਲੀ ਦੇ ਵਿੱਚ ਜਿੰਨੇ ਵੀ ਅਵਾਰਾ ਕੁੱਤੇ ਨੇ, ਉਹਨਾਂ ਦੇ ਅਕੋਰਡਿੰਗ ਅਵਾਰਾ ਨੇ, ਸਾਡੇ ਲਈ ਇਹ ਕਮਿਊਨਿਟੀ ਡੌਗਸ ਨੇ, ਸਾਡੇ ਫੈਮਿਲੀ ਮੈਂਬਰ ਨੇ, ਵੀ ਸੜਕਾਂ ਤੋਂ ਚੱਕੇ ਜਾਣ, ਕਿਸੇ ਕੰਪਾਊਂਡ ਪੌਂਡ ਦੇ ਵਿੱਚ, ਸ਼ੈਲਟਰਾਂ ਵਿੱਚ ਭੇਜੇ ਜਾਣ। ਇਹਦੇ ਰਿਗਾਰਡਿੰਗ ਅਸੀਂ ਅੱਜ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਜਿਹੜਾ ਇਹਦੇ ਵਿੱਚ ਦਿੱਲੀ ਗਵਰਨਮੈਂਟ ਦੇ ਨੇ ਵੀ ਅਪੀਲ ਕੀਤੀ ਆ, ਅ, ਰੇਖਾ ਗੁਪਤਾ ਜੀ ਨੇ ਵੀ ਬਿਆਨ ਦਿੱਤਾ ਹੈ ਵੀ ਹਾਂ ਵੀ ਲੋਕੀ ਵਾਕਈ ਸਮੱਸਿਆ 'ਚ ਨੇ, ਅਸੀਂ ਸੜਕਾਂ ਤੋਂ ਕੁੱਤੇ ਸਾਫ਼ ਕਰ ਦਾਂਗੇ। ਇਸ ਕਰਕੇ ਅਸੀਂ ਦਿੱਲੀ ਗਵਰਨਮੈਂਟ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਦਾਂ ਦੀ ਕੋਈ ਵੀ ਗੱਲ ਨਹੀਂ ਸੀ। ਜਿੰਨੇ ਦਿੱਲੀ ਦੇ ਵਿੱਚ ਤੁਸੀਂ ਜਾ ਕੇ ਦੇਖੋ, ਅੱਜ ਰੋਜ਼ ਧਰਨੇ ਲੱਗ ਰਹੇ ਹੈ, ਸਾਰੇ ਐਨੀਮਲ ਲਵਰ ਸੜਕਾਂ ਤੇ ਉਤਰੇ ਹੋਏ ਨੇ, ਰੋਜ਼ ਉਹਨਾਂ ਨਾਲ ਕੁੱਟਮਾਰ ਹੋ ਰਹੀ ਹੈ, ਪੁਲਿਸ ਉਹਨਾਂ ਨਾਲ ਕੁੱਟਮਾਰ ਕਰ ਰਹੀ ਹੈ, ਜਿਹੜਾ ਕਿ ਬਹੁਤ ਗਲਤ ਹੈ। ਇਸ ਕਰਕੇ ਸਾਡੀ ਚੀਫ ਜਸਟਿਸ ਆਫ ਇੰਡੀਆ ਨੂੰ ਵੀ ਇਹ ਮੰਗ ਹੈ, ਸੈਂਟਰ ਗਵਰਨਮੈਂਟ ਨੂੰ ਵੀ ਮੰਗ ਹੈ ਵੀ ਇਹ ਜਿਹੜੇ ਕਾਨੂੰਨ ਨੇ ਵਾਪਸ ਲਿੱਤੇ ਜਾਣ। ਜਿਹੜਾ ਤਿੰਨ ਜੱਜਾਂ ਦਾ ਬੈਂਚ ਬਣਾਇਆ ਗਿਆ ਹੈ, ਉਹਦਾ ਜਲਦ ਤੋਂ ਜਲਦ ਫੈਸਲਾ ਲੈ ਕੇ ਕਾਨੂੰਨ ਵਾਪਸ ਲਏ ਜਾਣ। ਜਿੰਨੇ ਵੀ ਡੌਗ ਨੇ, ਇਹਨਾਂ ਦੀ ਨਸਬੰਦੀ ਕੀਤੀ ਜਾਵੇ, ਇਹਨਾਂ ਦੀ ਸਟਰਲਾਈਜੇਸ਼ਨ ਕੀਤੀ ਜਾਵੇ। ਤੇ ਸਾਡੀ ਇਹ ਬਾਕੀ ਜਿੰਨੀ ਵੀ ਸਟੇਟਸ ਨੇ, ਜੇ ਬਾਕੀ ਸਟੇਟਸ ਦੇ ਵਿੱਚ ਵੀ ਕਿਸੇ ਵੀ ਸਟੇਟ 'ਚ ਕੀਤਾ ਜਾਏਗਾ ਲਾਗੂ, ਤੇ ਹੈਲਪ ਫੋਰ ਐਨੀਮਲ ਤੇ ਪੀਪਲ ਫੋਰ ਐਨੀਮਲ ਵੱਲੋਂ ਇੱਦਾਂ ਹੀ ਧਰਨੇ ਲਾਏ ਜਾਣਗੇ। ਇਸ ਚੀਜ਼ ਦਾ ਬਿਲਕੁਲ ਵਿਰੋਧ ਕੀਤਾ ਜਾਏਗਾ।
ਇਹ ਤਾਂ ਹਾਲੇ ਸ਼ੁਰੂਆਤ ਹੈ, ਹਾਲੇ ਤਾਂ ਅੱਗੇ ਅੱਗੇ ਦੇਖੋ ਕੀ ਚੱਲਦਾ ਹੈ।
ਹਾਂਜੀ, ਬਿਲਕੁਲ ਬਿਲਕੁਲ, ਹਰੇਕ ਜਗ੍ਹਾ ਪਹੁੰਚਾਂਗੇ ਜੀ, ਜਿੱਥੇ ਜਿੱਥੇ ਪਹੁੰਚਿਆ ਜਾ ਸਕੇ ਹਰੇਕ ਜਗ੍ਹਾ ਜਾਵਾਂਗੇ, ਜਿੱਥੇ ਜਿੱਥੇ ਵੀ ਇਹ ਕਾਨੂੰਨ ਪਾਸ ਕੀਤਾ ਗਿਆ।
ਅੱਜ ਸਾਡਾ ਲੁਧਿਆਣੇ ਦੇ ਵਿੱਚ ਸੈਕਿੰਡ ਟਾਈਮ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ, ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਇਹਨਾਂ ਨੇ ਮੁੱਦੇ ਤੋਂ ਭਟਕਾਉਣ ਵਾਸਤੇ ਲੋਕਾਂ ਨੂੰ ਡੌਗਸ ਦਾ ਡੌਗਸ ਦੇ ਉੱਤੇ ਅਤਿਆਚਾਰ ਸ਼ੁਰੂ ਕਰਤਾ। ਇਹਨਾਂ ਨੂੰ ਲੱਗਿਆ ਹੋਣਾ ਵੀ ਇਹ ਬੜਾ ਸੌਖਾ ਆ ਡੌਗਸ ਦੇ ਉੱਤੇ ਅਤਿਆਚਾਰ ਕਰਨਾ, ਪਰ ਇਹ ਸੌਖਾ ਨਹੀਂ ਆ। ਹਜ਼ਾਰਾਂ ਲੋਕੀ ਹਰ ਸਟੇਟ ਦੇ ਵਿੱਚੋਂ, ਹਰ ਸਿਟੀ ਦੇ ਵਿੱਚੋਂ ਇਕੱਠੇ ਹੋ ਰਹੇ ਆ, ਪ੍ਰੋਟੈਸਟ ਕਰ ਰਹੇ ਆ। ਲੋੜ ਪਊਗੀ ਦਿੱਲੀ ਵੀ ਜਾਵਾਂਗੇ। ਇੱਕ ਗੱਲ ਹੋਰ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਵੀ ਫੈਲਾਈ ਜਾ ਰਹੀ ਹੈ ਕਿ ਡੌਗਸ ਦਾ ਹੋ ਸਕਦਾ ਮੀਟ ਦਾ ਵੀ ਵਪਾਰ ਕਰਨ। ਅੱਜ ਤੋਂ ਪਹਿਲਾਂ ਤਾਂ ਕਦੀ, ਥੋੜੇ ਦਿਨ ਪਹਿਲਾਂ ਸਾਡੇ ਬਹੁਤ ਵੱਡੇ ਨੇਤਾ ਚਾਈਨਾ ਜਾ ਕੇ ਆਏ ਆ। ਸਭ ਨੂੰ ਪਤਾ ਇੰਡੀਆ ਦੇ ਵਿੱਚ ਡੌਗਸ ਦਾ ਮੀਟ ਨਹੀਂ ਖਾਂਦੇ ਲੋਕੀ, ਪਰ ਚਾਈਨਾ ਦੇ ਵਿੱਚ ਖਾਂਦੇ ਆ। ਹੋ ਸਕਦਾ ਹੈ ਬਹੁਤ ਵੱਡੀ ਸਾਜ਼ਿਸ਼ ਹੈ, ਇੰਡੀਅਨ ਡੌਗਸ ਨੂੰ ਫੜ ਕੇ ਇਹਨਾਂ ਦਾ ਮੀਟ ਵੇਚਿਆ ਜਾਏ। ਇਹ ਵੀ ਬੜੀ ਲੰਬੀ ਗੱਲ ਹੋ ਸਕਦੀ ਹੈ।
Help for Animal, People for Animal ਦੇ ਬੈਨਰ ਥੱਲੇ ਮਨੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ। ਸਾਰੇ ਡੌਗ ਲਵਰਸ ਇਕੱਠੇ ਹੋਏ ਆ ਔਰ ਇਹ ਪੂਰੇ ਹਿੰਦੁਸਤਾਨ 'ਚ ਜਿਹੜੇ ਹੈਗੇ ਨੇ, ਇਹਨਾਂ ਬੇਜ਼ੁਬਾਨਾਂ ਦੀ ਜਾਨ ਨੂੰ ਬਚਾਉਣ ਵਾਸਤੇ ਜ਼ੁਬਾਨ ਵਾਲੇ ਜਿੰਨੇ ਲੋਕ ਨੇ ਉਨ- ਉਹਨਾਂ ਨਾਲ ਸਿੰਪਥੀ ਪੈਦਾ ਕਰ ਰਹੇ ਨੇ, ਕਿਉਂਕਿ ਇੱਕ ਜਿਹੜੀ ਸਰਕਾਰ ਹੈ, ਦਿੱਲੀ ਦੀ ਸਰਕਾਰ ਨੇ ਸੁਪਰੀਮ ਕੋਰਟ ਨੂੰ ਗੁੰਮਰਾਹ ਕਰਕੇ ਇੱਕ ਫੈਸਲਾ ਕਰਵਾਇਆ ਹੈਗਾ ਕਿ ਜਿਹੜੇ ਉੱਥੇ ਦੇ ਔਰ ਨੇਅਰ there ਦੇ ਜਿੰਨੇ ਵੀ ਸਟਰੀਟ ਡੌਗ ਨੇ, ਉਹਨਾਂ ਨੂੰ ਚੱਕ ਕੇ ਸ਼ੈਲਟਰ ਦੇ ਵਿੱਚ ਭੇਜਿਆ ਜਾਵੇ, ਜੋ ਕਿ ਬਿਲਕੁਲ ਨਾਮੁਮਕਿਨ ਹੈ। ਇਹਨਾਂ ਉੱਥੇ ਇਹਨਾਂ ਕੋਲ ਸ਼ੈਲਟਰ ਦਾ, ਡੌਗਸ ਨੂੰ ਦਾ ਕੀ ਸੰਭਾਲਣ ਦੀ ਵਿਵਸਥਾ, ਇਹਨਾਂ ਕੋਲ ਉੱਥੇ ਇਨਸਾਨ ਨਹੀਂ ਸੰਭਾਲੇ ਜਾਂਦੇ, ਜਿਹੜੇ ਕਿ ਹਸਪਤਾਲਾਂ ਦੇ ਵਿੱਚ ਗਰੀਬ ਲੋਕ ਮਰਦੇ ਪਏ ਨੇ। ਅੱਜ ਤੱਕ ਨਾ ਗੁਟਕਾ ਬੰਦ ਕਰਾ ਸਕੇ ਨੇ ਜਿਹਦੇ ਨਾਲ ਕੈਂਸਰ ਫੈਲਦਾ, ਨਾ ਜਰਦਾ ਬੰਦ ਕਰਾ ਸਕੇ ਨੇ, ਨਾ ਕਿਸੇ ਰੇਪਿਸਟ ਦੇ ਜਿਹੜੇ ਨੇ ਉਹਨਾਂ ਨੂੰ ਸਜ਼ਾਵਾਂ ਦਵਾ ਸਕਦੇ ਨੇ। ਗੈਂਗਸਟਰ ਸਾਡੇ ਦੇਸ਼ ਦੇ ਵਿੱਚ ਸ਼ਰੇਆਮ ਘੁੰਮਦੇ ਨੇ। ਆ ਜਿਹੜੇ ਬੇਜ਼ੁਬਾਨ ਲੋਕਾਂ ਨਾਲ ਪਿਆਰ ਕਰਦੇ ਨੇ, ਇਹਨਾਂ ਦਾ ਹੋਰ ਕੁਝ ਨਹੀਂ ਚੱਲਿਆ ਤਾਂ ਇਹਦੇ ਤੇ ਅਤਿਆਚਾਰ ਕਰਦੇ ਨੇ। ਦਿੱਲੀ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਹੋਸ਼ ਆਓ, ਨਹੀਂ ਤੇ ਜਿਹੜਾ ਤੁਹਾਡਾ ਇਲੈਕਸ਼ਨ ਹੋਏਗਾ ਨਾ, ਉਸ ਦੇ ਵਿੱਚ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ। ਜੇ ਪਬਲਿਕ ਸਰਕਾਰਾਂ ਬਣਾ ਸਕਦੀ ਤਾਂ ਪਬਲਿਕ ਸਰਕਾਰਾਂ ਗ- ਗਿਰਾ ਵੀ ਸਕਦੀ ਆ। ਅਸੀਂ ਇਹ ਬੇਜ਼ੁਬਾਨਾਂ ਲਈ ਇਨਸਾਫ ਲੈ ਕੇ ਰਵਾਂਗੇ।
ਦੇਖੋ ਜੀ, ਅੱਜ ਲੁਧਿਆਣੇ ਦੇ ਵਿੱਚ ਸਾਡਾ ਹੈਲਪ ਫੋਰ ਐਨੀਮਲ ਤੇ ਪੀਪਲ ਫੋਰ ਐਨੀਮਲ ਤੇ ਹੋਰ ਵੀ ਦੋ ਤਿੰਨ ਸੰਸਥਾਵਾਂ ਵੱਲੋਂ ਲੁਧਿਆਣੇ ਦੇ ਵਿੱਚ ਬੜਾ ਵੱਡਾ ਐਨੀਮਲ ਲਵਰਸ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਹੜਾ ਕਿ ਗਿਆਰਾਂ ਅਗਸਤ ਨੂੰ ਸੁਪਰੀਮ ਕੋਰਟ ਨੇ ਇੱਕ ਆਰਡਰ ਪਾਸ ਕੀਤਾ ਹੈ। ਦਿੱਲੀ ਦੇ ਵਿੱਚ ਜਿੰਨੇ ਵੀ ਅਵਾਰਾ ਕੁੱਤੇ ਨੇ, ਉਹਨਾਂ ਦੇ ਅਕੋਰਡਿੰਗ ਅਵਾਰਾ ਨੇ, ਸਾਡੇ ਲਈ ਇਹ ਕਮਿਊਨਿਟੀ ਡੌਗਸ ਨੇ, ਸਾਡੇ ਫੈਮਿਲੀ ਮੈਂਬਰ ਨੇ, ਵੀ ਸੜਕਾਂ ਤੋਂ ਚੱਕੇ ਜਾਣ, ਕਿਸੇ ਕੰਪਾਊਂਡ ਪੌਂਡ ਦੇ ਵਿੱਚ ਸ਼ੈਲਟਰਾਂ ਵਿੱਚ ਭੇਜੇ ਜਾਣ। ਇਹਦੇ ਰਿਗਾਰਡਿੰਗ ਅਸੀਂ ਅੱਜ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਜਿਹੜਾ ਇਹਦੇ ਵਿੱਚ ਦਿੱਲੀ ਗਵਰਨਮੈਂਟ ਦੇ ਨੇ ਵੀ ਅਪੀਲ ਕੀਤੀ ਆ, ਰੇਖਾ ਗੁਪਤਾ ਜੀ ਨੇ ਵੀ ਬਿਆਨ ਦਿੱਤਾ ਵੀ ਹਾਂ ਵੀ ਲੋਕੀ ਵਾਕਈ ਸਮੱਸਿਆ 'ਚ ਨੇ, ਅਸੀਂ ਸੜਕਾਂ ਤੋਂ ਕੁੱਤੇ ਸਾਫ਼ ਕਰ ਦਾਂਗੇ। ਇਸ ਕਰਕੇ ਅਸੀਂ ਦਿੱਲੀ ਗਵਰਨਮੈਂਟ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਦਾਂ ਦੀ ਕੋਈ ਵੀ ਗੱਲ ਨਹੀਂ ਸੀ। ਜਿੰਨੇ ਦਿੱਲੀ ਦੇ ਵਿੱਚ ਤੁਸੀਂ ਜਾ ਕੇ ਦੇਖੋ, ਅੱਜ ਰੋਜ਼ ਧਰਨੇ ਲੱਗ ਰਹੇ ਹੈ, ਸਾਰੇ ਐਨੀਮਲ ਲਵਰ ਸੜਕਾਂ ਤੇ ਉਤਰੇ ਹੋਏ ਨੇ, ਰੋਜ਼ ਉਹਨਾਂ ਨਾਲ ਕੁੱਟਮਾਰ ਹੋ ਰਹੀ ਹੈ, ਪੁਲਿਸ ਉਹਨਾਂ ਨਾਲ ਕੁੱਟਮਾਰ ਕਰ ਰਹੀ ਹੈ, ਜਿਹੜਾ ਕਿ ਬਹੁਤ ਗਲਤ ਹੈ।
ਇਸ ਕਰਕੇ ਸਾਡੀ ਚੀਫ ਜਸਟਿਸ ਆਫ ਇੰਡੀਆ ਨੂੰ ਵੀ ਇਹ ਮੰਗ ਹੈ, ਸੈਂਟਰ ਗਵਰਨਮੈਂਟ ਨੂੰ ਵੀ ਮੰਗ ਹੈ ਵੀ ਇਹ ਜਿਹੜੇ ਕਾਨੂੰਨ ਨੇ ਵਾਪਸ ਲਿੱਤੇ ਜਾਣ। ਜਿਹੜਾ ਤਿੰਨ ਜੱਜਾਂ ਦਾ ਬੈਂਚ ਬਣਾਇਆ ਗਿਆ, ਉਹਦਾ ਜਲਦ ਤੋਂ ਜਲਦ ਫੈਸਲਾ ਲੈ ਕੇ ਕਾਨੂੰਨ ਵਾਪਸ ਲਏ ਜਾਣ। ਜਿੰਨੇ ਵੀ ਡੌਗ ਨੇ, ਇਹਨਾਂ ਦੀ ਨਸਬੰਦੀ ਕੀਤੀ ਜਾਵੇ, ਇਹਨਾਂ ਦੀ ਸਟਰਲਾਈਜੇਸ਼ਨ ਕੀਤੀ ਜਾਵੇ। ਤੇ ਸਾਡੀ ਇਹ ਬਾਕੀ ਜਿੰਨੀ ਵੀ ਸਟੇਟਸ ਨੇ, ਜੇ ਬਾਕੀ ਸਟੇਟਸ ਦੇ ਵਿੱਚ ਵੀ ਕਿਸੇ ਵੀ ਸਟੇਟ 'ਚ ਕੀਤਾ ਜਾਏਗਾ ਲਾਗੂ, ਤੇ ਹੈਲਪ ਫੋਰ ਐਨੀਮਲ ਤੇ ਪੀਪਲ ਫੋਰ ਐਨੀਮਲ ਵੱਲੋਂ ਇੱਦਾਂ ਹੀ ਧਰਨੇ ਲਾਏ ਜਾਣਗੇ। ਇਸ ਚੀਜ਼ ਦਾ ਬਿਲਕੁਲ ਵਿਰੋਧ ਕੀਤਾ ਜਾਏਗਾ।
ਇਹ ਤਾਂ ਹਾਲੇ ਸ਼ੁਰੂਆਤ ਹੈ, ਹਾਲੇ ਤਾਂ ਅੱਗੇ ਅੱਗੇ ਦੇਖੋ ਕੀ ਚੱਲਦਾ ਹੈ।
ਹਾਂਜੀ, ਬਿਲਕੁਲ ਬਿਲਕੁਲ, ਹਰੇਕ ਜਗ੍ਹਾ ਪਹੁੰਚਾਂਗੇ ਜੀ, ਜਿੱਥੇ ਜਿੱਥੇ ਪਹੁੰਚਿਆ ਜਾ ਸਕੇ ਹਰੇਕ ਜਗ੍ਹਾ ਜਾਵਾਂਗੇ, ਜਿੱਥੇ ਜਿੱਥੇ ਵੀ ਇਹ ਕਾਨੂੰਨ ਪਾਸ ਕੀਤਾ ਗਿਆ।
ਅੱਜ ਸਾਡਾ ਲੁਧਿਆਣੇ ਦੇ ਵਿੱਚ ਸੈਕਿੰਡ ਟਾਈਮ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ, ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਇਹਨਾਂ ਨੇ ਮੁੱਦੇ ਤੋਂ ਭਟਕਾਉਣ ਵਾਸਤੇ ਲੋਕਾਂ ਨੂੰ ਡੌਗਸ ਦਾ ਡੌਗਸ ਦੇ ਉੱਤੇ ਅਤਿਆਚਾਰ ਸ਼ੁਰੂ ਕਰਤਾ। ਇਹਨਾਂ ਨੂੰ ਲੱਗਿਆ ਹੋਣਾ ਵੀ ਇਹ ਬੜਾ ਸੌਖਾ ਆ ਡੌਗਸ ਦੇ ਉੱਤੇ ਅਤਿਆਚਾਰ ਕਰਨਾ, ਪਰ ਇਹ ਸੌਖਾ ਨਹੀਂ ਆ। ਹਜ਼ਾਰਾਂ ਲੋਕੀ ਹਰ ਸਟੇਟ ਦੇ ਵਿੱਚੋਂ, ਹਰ ਸਿਟੀ ਦੇ ਵਿੱਚੋਂ ਇਕੱਠੇ ਹੋ ਰਹੇ ਆ, ਪ੍ਰੋਟੈਸਟ ਕਰ ਰਹੇ ਆ। ਲੋੜ ਪਊਗੀ ਦਿੱਲੀ ਵੀ ਜਾਵਾਂਗੇ। ਇੱਕ ਗੱਲ ਹੋਰ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਵੀ ਫੈਲਾਈ ਜਾ ਰਹੀ ਹੈ ਕਿ ਡੌਗਸ ਦਾ ਹੋ ਸਕਦਾ ਮੀਟ ਦਾ ਵੀ ਵਪਾਰ ਕਰਨ। ਅੱਜ ਤੋਂ ਪਹਿਲਾਂ ਤਾਂ ਕਦੀ, ਥੋੜੇ ਦਿਨ ਪਹਿਲਾਂ ਸਾਡੇ ਬਹੁਤ ਵੱਡੇ ਨੇਤਾ ਚਾਈਨਾ ਜਾ ਕੇ ਆਏ ਆ। ਸਭ ਨੂੰ ਪਤਾ ਇੰਡੀਆ ਦੇ ਵਿੱਚ ਡੌਗਸ ਦਾ ਮੀਟ ਨਹੀਂ ਖਾਂਦੇ ਲੋਕੀ, ਪਰ ਚਾਈਨਾ ਦੇ ਵਿੱਚ ਖਾਂਦੇ ਆ। ਹੋ ਸਕਦਾ ਹੈ ਬਹੁਤ ਵੱਡੀ ਸਾਜ਼ਿਸ਼ ਹੈ, ਇੰਡੀਅਨ ਡੌਗਸ ਨੂੰ ਫੜ ਕੇ ਇਹਨਾਂ ਦਾ ਮੀਟ ਵੇਚਿਆ ਜਾਏ। ਇਹ ਵੀ ਬੜੀ ਲੰਬੀ ਗੱਲ ਹੋ ਸਕਦੀ ਹੈ।
Help for Animal, People for Animal ਦੇ ਬੈਨਰ ਥੱਲੇ ਮਨੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ। ਸਾਰੇ ਡੌਗ ਲਵਰਸ ਇਕੱਠੇ ਹੋਏ ਆ ਔਰ ਇਹ ਪੂਰੇ ਹਿੰਦੁਸਤਾਨ 'ਚ ਜਿਹੜੇ ਹੈਗੇ ਨੇ, ਇਹਨਾਂ ਬੇਜ਼ੁਬਾਨਾਂ ਦੀ ਜਾਨ ਨੂੰ ਬਚਾਉਣ ਵਾਸਤੇ ਜ਼ੁਬਾਨ ਵਾਲੇ ਜਿੰਨੇ ਲੋਕ ਨੇ ਉਨ- ਉਹਨਾਂ ਨਾਲ ਸਿੰਪਥੀ ਪੈਦਾ ਕਰ ਰਹੇ ਨੇ, ਕਿਉਂਕਿ ਇੱਕ ਜਿਹੜੀ ਸਰਕਾਰ ਹੈ, ਦਿੱਲੀ ਦੀ ਸਰਕਾਰ ਨੇ ਸੁਪਰੀਮ ਕੋਰਟ ਨੂੰ ਗੁੰਮਰਾਹ ਕਰਕੇ ਇੱਕ ਫੈਸਲਾ ਕਰਵਾਇਆ ਹੈਗਾ ਕਿ ਜਿਹੜੇ ਉੱਥੇ ਦੇ ਔਰ ਨੇਅਰ there ਦੇ ਜਿੰਨੇ ਵੀ ਸਟਰੀਟ ਡੌਗ ਨੇ, ਉਹਨਾਂ ਨੂੰ ਚੱਕ ਕੇ ਸ਼ੈਲਟਰ ਦੇ ਵਿੱਚ ਭੇਜਿਆ ਜਾਵੇ, ਜੋ ਕਿ ਬਿਲਕੁਲ ਨਾਮੁਮਕਿਨ ਹੈ। ਇਹਨਾਂ ਉੱਥੇ ਇਹਨਾਂ ਕੋਲ ਸ਼ੈਲਟਰ ਦਾ, ਡੌਗਸ ਨੂੰ ਦਾ ਕੀ ਸੰਭਾਲਣ ਦੀ ਵਿਵਸਥਾ ਇਹਨਾਂ ਕੋਲ? ਉੱਥੇ ਇਨਸਾਨ ਨਹੀਂ ਸੰਭਾਲੇ ਜਾਂਦੇ, ਜਿਹੜੇ ਕਿ ਹਸਪਤਾਲਾਂ ਦੇ ਵਿੱਚ ਗਰੀਬ ਲੋਕ ਮਰਦੇ ਪਏ ਨੇ। ਅੱਜ ਤੱਕ ਨਾ ਗੁਟਕਾ ਬੰਦ ਕਰਾ ਸਕੇ ਨੇ ਜਿਹਦੇ ਨਾਲ ਕੈਂਸਰ ਫੈਲਦਾ, ਨਾ ਜਰਦਾ ਬੰਦ ਕਰਾ ਸਕੇ ਨੇ, ਨਾ ਕਿਸੇ ਰੇਪਿਸਟ ਦੇ ਜਿਹੜੇ ਨੇ ਉਹਨਾਂ ਨੂੰ ਸਜ਼ਾਵਾਂ ਦਵਾ ਸਕਦੇ ਨੇ। ਗੈਂਗਸਟਰ ਸਾਡੇ ਦੇਸ਼ ਦੇ ਵਿੱਚ ਸ਼ਰੇਆਮ ਘੁੰਮਦੇ ਨੇ। ਆ ਜਿਹੜੇ ਬੇਜ਼ੁਬਾਨ ਲੋਕਾਂ ਨਾਲ ਪਿਆਰ ਕਰਦੇ ਨੇ, ਇਹਨਾਂ ਦਾ ਹੋਰ ਕੁਝ ਨਹੀਂ ਚੱਲਿਆ ਤਾਂ ਇਹਦੇ ਤੇ ਅਤਿਆਚਾਰ ਕਰਦੇ ਨੇ। ਦਿੱਲੀ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਹੋਸ਼ ਆਓ, ਨਹੀਂ ਤੇ ਜਿਹੜਾ ਤੁਹਾਡਾ ਇਲੈਕਸ਼ਨ ਹੋਏਗਾ ਨਾ, ਉਸ ਦੇ ਵਿੱਚ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ। ਜੇ ਪਬਲਿਕ ਸਰਕਾਰਾਂ ਬਣਾ ਸਕਦੀ ਤਾਂ ਪਬਲਿਕ ਸਰਕਾਰਾਂ ਗ- ਗਿਰਾ ਵੀ ਸਕਦੀ ਆ। ਅਸੀਂ ਇਹ ਬੇਜ਼ੁਬਾਨਾਂ ਲਈ ਇਨਸਾਫ ਲੈ ਕੇ ਰਵਾਂਗੇ।
ਦੇਖੋ ਜੀ, ਅੱਜ ਲੁਧਿਆਣੇ ਦੇ ਵਿੱਚ ਸਾਡਾ ਹੈਲਪ ਫੋਰ ਐਨੀਮਲ ਤੇ ਪੀਪਲ ਫੋਰ ਐਨੀਮਲ ਤੇ ਹੋਰ ਵੀ ਦੋ ਤਿੰਨ ਸੰਸਥਾਵਾਂ ਵੱਲੋਂ ਲੁਧਿਆਣੇ ਦੇ ਵਿੱਚ ਬੜਾ ਵੱਡਾ ਐਨੀਮਲ ਲਵਰਸ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਹੜਾ ਕਿ ਗਿਆਰਾਂ ਅਗਸਤ ਨੂੰ ਸੁਪਰੀਮ ਕੋਰਟ ਨੇ ਇੱਕ ਆਰਡਰ ਪਾਸ ਕੀਤਾ ਹੈ। ਦਿੱਲੀ ਦੇ ਵਿੱਚ ਜਿੰਨੇ ਵੀ ਅਵਾਰਾ ਕੁੱਤੇ ਨੇ, ਉਹਨਾਂ ਦੇ ਅਕੋਰਡਿੰਗ ਅਵਾਰਾ ਨੇ, ਸਾਡੇ ਲਈ ਇਹ ਕਮਿਊਨਿਟੀ ਡੌਗਸ ਨੇ, ਸਾਡੇ ਫੈਮਿਲੀ ਮੈਂਬਰ ਨੇ, ਵੀ ਸੜਕਾਂ ਤੋਂ ਚੱਕੇ ਜਾਣ, ਕਿਸੇ ਕੰਪਾਊਂਡ ਪੌਂਡ ਦੇ ਵਿੱਚ ਸ਼ੈਲਟਰਾਂ ਵਿੱਚ ਭੇਜੇ ਜਾਣ। ਇਹਦੇ ਰਿਗਾਰਡਿੰਗ ਅਸੀਂ ਅੱਜ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਜਿਹੜਾ ਇਹਦੇ ਵਿੱਚ ਦਿੱਲੀ ਗਵਰਨਮੈਂਟ ਦੇ ਨੇ ਵੀ ਅਪੀਲ ਕੀਤੀ ਆ ਰੇਖਾ ਗੁਪਤਾ ਜੀ ਨੇ ਵੀ ਬਿਆਨ ਦਿੱਤਾ ਵੀ ਹਾਂ ਵੀ ਲੋਕੀ ਵਾਕਈ ਸਮੱਸਿਆ 'ਚ ਨੇ, ਅਸੀਂ ਸੜਕਾਂ ਤੋਂ ਕੁੱਤੇ ਸਾਫ਼ ਕਰ ਦਾਂਗੇ। ਇਸ ਕਰਕੇ ਅਸੀਂ ਦਿੱਲੀ ਗਵਰਨਮੈਂਟ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਦਾਂ ਦੀ ਕੋਈ ਵੀ ਗੱਲ ਨਹੀਂ ਸੀ। ਜਿੰਨੇ ਦਿੱਲੀ ਦੇ ਵਿੱਚ ਤੁਸੀਂ ਜਾ ਕੇ ਦੇਖੋ, ਅੱਜ ਰੋਜ਼ ਧਰਨੇ ਲੱਗ ਰਹੇ ਹੈ, ਸਾਰੇ ਐਨੀਮਲ ਲਵਰ ਸੜਕਾਂ ਤੇ ਉਤਰੇ ਹੋਏ ਨੇ, ਰੋਜ਼ ਉਹਨਾਂ ਨਾਲ ਕੁੱਟਮਾਰ ਹੋ ਰਹੀ ਹੈ, ਪੁਲਿਸ ਉਹਨਾਂ ਨਾਲ ਕੁੱਟਮਾਰ ਕਰ ਰਹੀ ਹੈ, ਜਿਹੜਾ ਕਿ ਬਹੁਤ ਗਲਤ ਹੈ। ਇਸ ਕਰਕੇ ਸਾਡੀ ਚੀਫ ਜਸਟਿਸ ਆਫ ਇੰਡੀਆ ਨੂੰ ਵੀ ਇਹ ਮੰਗ ਹੈ, ਸੈਂਟਰ ਗਵਰਨਮੈਂਟ ਨੂੰ ਵੀ ਮੰਗ ਹੈ ਵੀ ਇਹ ਜਿਹੜੇ ਕਾਨੂੰਨ ਨੇ ਵਾਪਸ ਲਿੱਤੇ ਜਾਣ। ਜਿਹੜਾ ਤਿੰਨ ਜੱਜਾਂ ਦਾ ਬੈਂਚ ਬਣਾਇਆ ਗਿਆ, ਉਹਦਾ ਜਲਦ ਤੋਂ ਜਲਦ ਫੈਸਲਾ ਲੈ ਕੇ ਕਾਨੂੰਨ ਵਾਪਸ ਲਏ ਜਾਣ। ਜਿੰਨੇ ਵੀ ਡੌਗ ਨੇ ਇਹਨਾਂ ਦੀ ਨਸਬੰਦੀ ਕੀਤੀ ਜਾਵੇ, ਇਹਨਾਂ ਦੀ ਸਟਰਲਾਈਜੇਸ਼ਨ ਕੀਤੀ ਜਾਵੇ। ਤੇ ਸਾਡੀ ਇਹ ਬਾਕੀ ਜਿੰਨੀ ਵੀ ਸਟੇਟਸ ਨੇ, ਜੇ ਬਾਕੀ ਸਟੇਟਸ ਦੇ ਵਿੱਚ ਵੀ ਕਿਸੇ ਵੀ ਸਟੇਟ 'ਚ ਕੀਤਾ ਜਾਏਗਾ ਲਾਗੂ, ਤੇ ਹੈਲਪ ਫੋਰ ਐਨੀਮਲ ਤੇ ਪੀਪਲ ਫੋਰ ਐਨੀਮਲ ਵੱਲੋਂ ਇੱਦਾਂ ਹੀ ਧਰਨੇ ਲਾਏ ਜਾਣਗੇ। ਇਸ ਚੀਜ਼ ਦਾ ਬਿਲਕੁਲ ਵਿਰੋਧ ਕੀਤਾ ਜਾਏਗਾ।
ਇਹ ਤਾਂ ਹਾਲੇ ਸ਼ੁਰੂਆਤ ਹੈ, ਹਾਲੇ ਤਾਂ ਅੱਗੇ ਅੱਗੇ ਦੇਖੋ ਕੀ ਚੱਲਦਾ ਹੈ।
ਹਾਂਜੀ, ਬਿਲਕੁਲ ਬਿਲਕੁਲ, ਹਰੇਕ ਜਗ੍ਹਾ ਪਹੁੰਚਾਂਗੇ ਜੀ, ਜਿੱਥੇ ਜਿੱਥੇ ਪਹੁੰਚਿਆ ਜਾ ਸਕੇ ਹਰੇਕ ਜਗ੍ਹਾ ਜਾਵਾਂਗੇ, ਜਿੱਥੇ ਜਿੱਥੇ ਵੀ ਇਹ ਕਾਨੂੰਨ ਪਾਸ ਕੀਤਾ ਗਿਆ।
ਅੱਜ ਸਾਡਾ ਲੁਧਿਆਣੇ ਦੇ ਵਿੱਚ ਸੈਕਿੰਡ ਟਾਈਮ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ, ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਇਹਨਾਂ ਨੇ ਮੁੱਦੇ ਤੋਂ ਭਟਕਾਉਣ ਵਾਸਤੇ ਲੋਕਾਂ ਨੂੰ ਡੌਗਸ ਦਾ ਡੌਗਸ ਦੇ ਉੱਤੇ ਅਤਿਆਚਾਰ ਸ਼ੁਰੂ ਕਰਤਾ। ਇਹਨਾਂ ਨੂੰ ਲੱਗਿਆ ਹੋਣਾ ਵੀ ਇਹ ਬੜਾ ਸੌਖਾ ਆ ਡੌਗਸ ਦੇ ਉੱਤੇ ਅਤਿਆਚਾਰ ਕਰਨਾ, ਪਰ ਇਹ ਸੌਖਾ ਨਹੀਂ ਆ। ਹਜ਼ਾਰਾਂ ਲੋਕੀ ਹਰ ਸਟੇਟ ਦੇ ਵਿੱਚੋਂ, ਹਰ ਸਿਟੀ ਦੇ ਵਿੱਚੋਂ ਇਕੱਠੇ ਹੋ ਰਹੇ ਆ, ਪ੍ਰੋਟੈਸਟ ਕਰ ਰਹੇ ਆ। ਲੋੜ ਪਊਗੀ ਦਿੱਲੀ ਵੀ ਜਾਵਾਂਗੇ। ਇੱਕ ਗੱਲ ਹੋਰ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਵੀ ਫੈਲਾਈ ਜਾ ਰਹੀ ਹੈ ਕਿ ਡੌਗਸ ਦਾ ਹੋ ਸਕਦਾ ਮੀਟ ਦਾ ਵੀ ਵਪਾਰ ਕਰਨ। ਅੱਜ ਤੋਂ ਪਹਿਲਾਂ ਤਾਂ ਕਦੀ, ਥੋੜੇ ਦਿਨ ਪਹਿਲਾਂ ਸਾਡੇ ਬਹੁਤ ਵੱਡੇ ਨੇਤਾ ਚਾਈਨਾ ਜਾ ਕੇ ਆਏ ਆ। ਸਭ ਨੂੰ ਪਤਾ ਇੰਡੀਆ ਦੇ ਵਿੱਚ ਡੌਗਸ ਦਾ ਮੀਟ ਨਹੀਂ ਖਾਂਦੇ ਲੋਕੀ, ਪਰ ਚਾਈਨਾ ਦੇ ਵਿੱਚ ਖਾਂਦੇ ਆ। ਹੋ ਸਕਦਾ ਹੈ ਬਹੁਤ ਵੱਡੀ ਸਾਜ਼ਿਸ਼ ਹੈ, ਇੰਡੀਅਨ ਡੌਗਸ ਨੂੰ ਫੜ ਕੇ ਇਹਨਾਂ ਦਾ ਮੀਟ ਵੇਚਿਆ ਜਾਏ। ਇਹ ਵੀ ਬੜੀ ਲੰਬੀ ਗੱਲ ਹੋ ਸਕਦੀ ਹੈ।